40 ਕਿਲੋਮੀਟਰ ਦੀ ਦੂਰੀ ਤੇ ਜਾ ਕੇ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਾਉਣਾ ਪਏਗਾ, ਜਦੋਂ ਕਿ ਮੋਹਾਲੀ ਤੇ ਖਰੜ ਜਿਹੜਾ ਸਾਨੂੰ ਬਿਲਕੁਲ ਨਜ਼ਦੀਕ ਪੈਂਦਾ ਹੈ। ਅਸੀਂ ਆਪਣੀ ਹਰ ਇੱਕ ਸਮੱਸਿਆ ਜਿਹੜੀ ਹੈਗੀ ਆ, ਕੁਝ ਹੀ ਪਲਾਂ ਦੇ ਵਿੱਚ ਆ ਕੇ ਇੱਥੇ ਰੱਖ ਸਕਦੇ ਹਾਂ। ਸੋ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਆ, ਉਹ ਲੋਕਾਂ ਵਾਸਤੇ ਬੜੇ ਹਾਨੀਕਾਰਕ ਨੇ। ਤੇ ਹੋਰ ਜਿੰਨੀਆਂ ਵੀ ਜਥੇਬੰਦੀਆਂ ਹੈ, ਉਹਨਾਂ ਦੇ ਨਾਲ ਮਿਲ ਕੇ ਅਸੀਂ ਜਿਹੜਾ ਇਹ ਸੰਘਰਸ਼ ਸ਼ੁਰੂ ਕੀਤਾ। ਜਿਸ ਤਰ੍ਹਾਂ ਹੀ ਅਸੀਂ ਇਹ ਸੰਘਰਸ਼ ਸ਼ੁਰੂ ਕੀਤਾ ਤੇ ਸਾਡੇ ਨਾਲ ਬਹੁਤ ਹੀ ਰਾਜਨੀਤਿਕ ਪਾਰਟੀਆਂ ਦੇ ਮੈਂਬਰ ਸਾਹਿਬਾਨ ਇੱਥੇ ਆਏ ਨੇ ਤੇ ਪੰਥਕ ਜਥੇਬੰਦੀਆਂ ਵੀ ਆਏ ਨੇ, ਰਾਜਨੀਤਿਕ ਪਾਰਟੀਆਂ ਦੇ, ਕਿਸਾਨ ਜਿਹੜੇ ਜਥੇਬੰਦੀਆਂ, ਉਹਨਾਂ ਨੇ ਵੀ ਅਲੱਗ-ਅਲੱਗ ਤਰ੍ਹਾਂ ਦੇ ਆ ਕੇ ਸਾਡਾ ਇੱਥੇ ਬਹੁਤ ਭਰਪੂਰ ਸਹਿਯੋਗ ਦਿੱਤਾ। ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ, ਕਿਉਂਕਿ ਇਹਨਾਂ ਨੇ ਸਮਝਿਆ ਕਿ ਇਹ ਸਿਰਫ ਇੱਕ ਵਕੀਲਾਂ ਦੇ ਜਿਹੜੇ ਹੈਗੇ ਆ ਕੇਸ ਕੱਟਣ ਦਾ ਜਾਂ ਉਹਨਾਂ ਦਾ ਕੰਮ ਕੱਟਣ ਦਾ ਕਾਰਨ ਨਹੀਂ ਹੈਗਾ, ਇਹ ਸਾਡਾ ਇੱਕ ਨਿੱਜੀ ਕਾਰਨ ਵੀ ਹੈ, ਜਿਹੜਾ ਕਿ ਸਾਡੇ ਬੱਚਿਆਂ ਦੇ ਭਵਿੱਖ ਦੇ ਲਈ ਬਹੁਤ ਹੀ ਹਾਨੀਕਾਰਕ ਹੈ। ਜੇ ਅਦਰਵਾਈਜ਼ ਅੱਜ ਅਸੀਂ ਇਸ ਸਮੱਸਿਆ ਨੂੰ ਸੁਲਝਾਉਣ ਦੀ ਕੋਸ਼ਿਸ਼ ਨਾ ਕੀਤੀ, ਸਾਡੇ ਆਉਣ ਵਾਲੇ ਜਿਹੜੇ ਭਵਿੱਖ ਹੈ, ਉਹਦੇ ਵਿੱਚ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਬਹੁਤ ਹੀ ਇਹਨਾਂ ਸਮੱਸਿਆਵਾਂ ਦਾ ਜਿਹੜਾ ਹੈਗਾ ਸਾਹਮਣਾ ਕਰਨਾ ਪਵੇਗਾ। ਸੋ ਇਸ ਕਰਕੇ ਅਸੀਂ ਵਕੀਲ ਭਾਈਚਾਰੇ ਨੇ ਸਾਰੀ ਪਾਰਟੀਆਂ ਦੇ ਸਹਿਯੋਗ ਦੇ ਨਾਲ, ਸਾਰੀ ਰਾਜਨੀਤਿਕ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਰੋਸ ਧਰਨਾ ਹੈ, ਇੱਥੇ ਲਗਾਇਆ ਹੈ। ਤੇ ਅਸੀਂ ਪਿਛਲੇ ਦਿਨਾਂ ਜਿਹੜਾ ਹੈਗਾ ਪਰਸੋਂ ਇੱਕ ਰੋਸ ਧਰਨਾ ਜਿਹੜਾ ਲਾਇਆ ਸੀਗਾ, ਉਹਦੇ ਵਿੱਚੋਂ ਜਦੋਂ ਸਾਡੇ ਇੱਥੇ ਬਹੁਤ ਜ਼ਿਆਦਾ ਇਕੱਠ ਹੋਇਆ, ਬਹੁਤ ਰਾਜਨੀਤਿਕ ਸਰਕਾਰ ਤੱਕ ਵੀ ਪਹੁੰਚੀ। ਸਾਡੇ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਡਾਕਟਰ ਚਰਨਜੀਤ ਸਿੰਘ ਜੀ ਬਕਾਇਦਾ ਇੱਥੇ ਆਏ ਤੇ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਆਏ। ਜਦੋਂ ਉਹਨਾਂ ਨੇ ਦੇਖਿਆ ਵੀ ਲੋਕਾਂ ਦੇ ਵਿੱਚ ਜਿਹੜਾ ਰੋਸ ਹੈ ਬਹੁਤ ਪੱਧਰ ਤੇ ਜਾ ਰਿਹਾ ਹੈ, ਤਾਂ ਉਹਨਾਂ ਨੇ ਇੱਥੇ ਬਕਾਇਦਾ ਧਰਨੇ ਦੇ ਵਿੱਚ ਆ ਕੇ ਸਾਨੂੰ ਸੰਬੋਧਨ ਕੀਤਾ ਤੇ ਲਿਖਤੀ ਤੌਰ ਤੇ ਸਾਨੂੰ ਉਹ ਵਿਸ਼ਵਾਸ ਦਵਾ ਕੇ ਗਏ ਹੈ ਕਿ ਜਿਹੜੇ ਇਹ ਤੁਹਾਡੇ 35 ਪਿੰਡ ਹੈ, ਜੋ ਮੇਰੀ ਕੰਸਟੀਚੁਐਂਸੀ ਦੇ ਵਿੱਚ ਪੈਂਦੇ ਆ, ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ, ਮੈਂ ਇਹਨਾਂ 35 ਪਿੰਡਾਂ ਨੂੰ ਕਿਸੇ ਵੀ ਕੀਮਤ ਤੇ ਰੋਪੜ ਜ਼ਿਲ੍ਹੇ ਦੇ ਨਾਲ ਨਹੀਂ ਜੋੜਨ ਦਿੰਦਾ। ਤੇ ਉਹ ਸਾਨੂੰ ਲਿਖਤੀ ਇੱਥੇ ਜਿਹੜਾ ਹੈਗਾ ਦੇ ਕੇ ਗਏ ਨੇ। ਉਸ ਤੋਂ ਬਾਅਦ ਜਦੋਂ ਅਸੀਂ ਸਾਡੇ ਨਾਲ ਲੱਗਦੇ ਕੁਰਾਲੀ ਮਾਜਰੀ ਦੇ ਬਾਰੇ ਉਹਨਾਂ ਨੂੰ ਪੁੱਛਿਆ, ਤਾਂ ਉਹਨਾਂ ਨੇ ਇਸ ਬਾਰੇ ਅਸਮਰੱਥਾ ਪ੍ਰਗਟਾਈ ਕਿ ਫਿਲਹਾਲ ਸਰਕਾਰ ਦੀ ਜਿਹੜੀ ਹੈਗੀ ਆ ਕਿਸੇ ਵੀ ਕਿਸਮ ਦੀ ਕੋਈ ਪ੍ਰਪੋਜ਼ਲ ਨਹੀਂ ਹੈਗੀ ਵੀ ਕੋਈ ਨਵਾਂ ਜਿਹੜਾ ਡਿਸਟ੍ਰਿਕਟ ਹੈ ਉਹ ਬਣਾਇਆ ਜਾਵੇਗਾ ਜਾਂ ਜਿਹੜੇ ਇਹ ਮੋਹਾਲੀ ਜ਼ਿਲ੍ਹੇ ਦੇ ਪਿੰਡ ਹੈ ਇਹਨਾਂ ਨੂੰ ਤੋੜ ਕੇ ਰੋਪੜ ਦੇ ਨਾਲ ਲਗਾਇਆ ਜਾਏਗਾ। ਪਰੰਤੂ ਜਦੋਂ ਅਸੀਂ ਰੋਪੜ ਬਾਰ ਐਸੋਸੀਏਸ਼ਨ ਨੂੰ ਦੇਖਦੇ ਹਾਂ।